ਜਿਹੜੀ ਗੁਰਬਾਣੀ ਬ੍ਰਹਮ ਗਿਆਨੀ ਦੀ ਗੱਲ ਕਰਦੀ ਹੈ, ਅਸਲ ਦੇ ਵਿੱਚ ਬ੍ਰਹਮ ਗਿਆਨੀ ਹੈ ਕੌਣ ਹੈ?
ਕਲਯੁਗ ਦੇ ਵਿੱਚ ਬ੍ਰਹਮ ਗਿਆਨੀ ਨਹੀਂ ਹੋ ਸਕਦਾ, ਉਹ ਤਾਂ ਇੱਕੋ ਪਰਮਾਤਮਾ ਹੀ ਹੈ ਜਿਹੜਾ ਸਾਰਿਆਂ ਨੂੰ ਪਾਲ ਸਕਦਾ ਹੈ।
ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਮੰਨੀ ਨਹੀਂ, ਤੁਹਾਡੀ ਨਜ਼ਰ ਦੇ ਵਿੱਚ ਲੱਗਦਾ ਕਿ ਉਹ ਬ੍ਰਹਮ ਗਿਆਨੀ ਹੋ ਸਕਦਾ ਹੈ?
ਕਦੇ ਵੀ ਨਹੀਂ। ਜਿਹੜਾ ਆਪਣੇ ਗੁਰੂ ਦਾ ਨਹੀਂ, ਉਹ ਕਿਹੜੇ ਬੰਨਿਓਂ ਗਿਆਨੀ ਹੋ ਸਕਦਾ ਹੈ?
ਕਿ ਜਿਹੜੇ ਲੋਕ ਬ੍ਰਹਮ ਗਿਆਨ ਖੋਜ ਕੇਂਦਰ ਚਲਾ ਰਹੇ, ਉਹਨਾਂ ਦੀ ਨਜ਼ਰ ਦੇ ਵਿੱਚ ਕੋਈ ਜਾਤ ਪਾਤ ਜਾਂ ਊਚ ਨੀਚ ਹੈਗੀ ਹੈ? ਮਾਨਤਾ ਦਿੰਦੇ ਹੋ ਇਸ ਗੱਲ ਨੂੰ?
2 ਸਾਲ ਜਪ ਕਰਕੇ ਤੇ ਆਪਾਂ ਕਹੀਏ ਕਿਸੇ ਨੂੰ ਆਪਾਂ ਡਿਗਰੀ ਦੇ ਦਿੱਤੀ ਕਿ ਜਾ ਅੱਜ ਤੋਂ ਬਾਅਦ ਤੂੰ ਜੋ ਕਹੇਗਾ ਉਹ ਹੋ ਜਾਏਗਾ, ਤੇ ਫਿਰ ਤਾਂ ਸੱਚ ਜਾਣਿਓ ਜੀ ਹੁਣ ਤੱਕ ਇਹ ਸ੍ਰਿਸ਼ਟੀ ਪਲਟ ਜਾਂਦੀ। ਕੋਈ ਨਸ਼ਾ ਕਰਨ ਵਾਲਾ ਵਿਅਕਤੀ ਅੱਜ ਕੋਈ ਸਾਧ ਬਣ ਕੇ ਬੈਠ ਜਾਵੇ, ਸੰਸਾਰ ਕਹੇ ਉਹਦੇ ਵਰਗਾ ਕੋਈ ਨਹੀਂ ਸੀ। ਇਹ ਸੰਸਾਰ ਦਾ ਆਪਣਾ ਦ੍ਰਿਸ਼ਟੀਕੋਣ ਆ। ਉਸਨੇ ਨਹੀਂ ਕਿਹਾ ਸੀ ਕਿ ਮੈਨੂੰ ਬ੍ਰਹਮ ਗਿਆਨੀ ਦੀ ਡਿਗਰੀ ਦਿਓ, ਉਹਨੂੰ ਦੇਣ ਵਾਲਿਆਂ ਨੇ ਦੇ ਦਿੱਤਾ। ਜਿਨ੍ਹਾਂ ਨੇ ਆਪਣੇ ਗੁਰੂ ਤੋਂ ਮੁੱਖ ਮੋੜ ਲਿਆ, ਉਹ ਕੁਝ ਵੀ ਦੇ ਸਕਦੇ ਨੇ।
ਜਿਹੜੇ ਬੰਦੇ ਆਪਦੇ ਪਰਿਵਾਰਾਂ ਦੇ ਨਾਲੋਂ ਜਾਂ ਜਿਹੜੀਆਂ ਸਮਾਜ ਹਿੱਤ ਜ਼ਿੰਮੇਵਾਰੀਆਂ ਬਣਦੀਆਂ ਸੀ, ਉਹਨਾਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਦੂਜੇ ਪਾਸੇ ਹੋ ਗਏ ਤੇ ਦਾਅਵੇ ਕਰਨ ਲੱਗੇ ਕਿ ਅਸੀਂ ਅਸਲ ਬ੍ਰਹਮ ਗਿਆਨੀ ਅਸੀਂ ਆ, ਤਾਂ ਕੀ ਲੱਗਦਾ ਕਿ ਉਹਨਾਂ ਨੂੰ ਪ੍ਰਾਪਤੀ ਹੋ ਨਹੀਂ ਸਕੀ ਅਜੇ ਤੱਕ?
ਜੇ ਪਿਤਾ ਆਪਣੀ ਪਤਨੀ ਨੂੰ ਛੱਡ ਕੇ ਜਾਂਦਾ ਤੇ ਅੱਜ ਬੱਚੇ ਕਿੱਥੋਂ ਆਉਂਦੇ? ਅੱਜ ਐਡੇ ਐਡੇ ਸੂਰਵੀਰ ਯੋਧੇ ਹੋਏ, ਕਿੱਥੋਂ ਉਹਨਾਂ ਨੇ ਜਨਮ ਲਿਆ? ਮਾਤਾ ਦੇ ਗਰਭ ਤੋਂ ਲਿਆ। ਜੇ ਪਤਨੀ ਨੂੰ ਛੱਡ ਕੇ ਪ੍ਰਮਾਤਮਾ ਮਿਲਦਾ ਹੈ, ਸੱਚ ਜਾਣਿਓ ਪ੍ਰਮਾਤਮਾ ਮਿਲਦਾ ਤੁਹਾਡੇ ਆਪਣੇ ਕਰਮਾਂ ਤੋਂ, ਆਪਣੇ ਵਿਚਾਰਾਂ ਤੋਂ।
Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੁਰਬਾਣੀ ਬ੍ਰਹਮ ਗਿਆਨੀ ਦੀ ਗੱਲ ਕਰਦੀ ਹੈ, ਬ੍ਰਹਮ ਗਿਆਨੀ ਦੀਆਂ ਅਵਸਥਾਵਾਂ ਦੀ ਗੱਲ ਕਰਦੀ ਆ। ਤਾਂ ਹਾਲ ਦੇ ਵਿੱਚ ਕੁਝ ਅਜਿਹੀਆਂ ਸੰਸਥਾਵਾਂ ਵੀ ਨੇ ਜਿਨ੍ਹਾਂ ਦੇ ਵੱਲੋਂ ਬ੍ਰਹਮ ਗਿਆਨ ਖੋਜ ਕੇਂਦਰ ਖੋਲ੍ਹੇ ਹੋਏ ਆ ਕਿ ਤੁਸੀਂ ਇੰਨੇ ਸਾਲ ਦੀ ਡਿਗਰੀ ਕਰੋ, ਇੱਥੋਂ ਤੁਹਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਊਗੀ ਤੇ ਉਸ ਤੋਂ ਬਾਅਦ ਤੁਹਾਨੂੰ ਡਿਗਰੀ ਵੀ ਦਿੱਤੀ ਜਾਊਗੀ। ਇਸੇ ਨੂੰ ਲੈ ਕੇ ਬਹੁਤ ਸਾਰੇ ਸਵਾਲੀਆ ਚਿੰਨ੍ਹ ਖੜੇ ਹੋ ਰਹੇ ਨੇ ਤੇ ਕੁਝ ਧਿਰਾਂ ਦੇ ਵੱਲੋਂ ਇਹ ਵੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਏਸੀਆਂ ਦੇ ਵਿੱਚ ਉਹਨਾਂ ਵਿਦਿਆਰਥੀਆਂ ਨੂੰ ਰੱਖ ਕੇ ਜਾਂ ਆਮ ਲੋਕਾਂ ਨੂੰ ਰੱਖ ਕੇ ਬ੍ਰਹਮ ਗਿਆਨੀ ਦੀਆਂ ਡਿਗਰੀਆਂ ਨਹੀਂ ਦਿੱਤੀਆਂ ਜਾ ਸਕਦੀਆਂ, ਬ੍ਰਹਮ ਗਿਆਨੀ ਦੀਆਂ ਪਦਵੀਆਂ ਨਹੀਂ ਹਾਸਲ ਕਰਵਾਈਆਂ ਜਾ ਸਕਦੀਆਂ। ਤਮਾਮ ਸਾਰੇ ਸਵਾਲ ਨੇ ਔਰ ਇਹਨਾਂ ਸਵਾਲਾਂ ਦੇ ਜਵਾਬ ਦੇ ਗਿਆਤਾ ਵਜੋਂ ਭਾਈ ਰਣਜੀਤ ਸਿੰਘ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤਮਾਮ ਜਾਣਕਾਰੀ ਹਾਸਲ ਕਰਨ ਦਾ ਯਤਨ ਕਰਨੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਹੜੇ ਬ੍ਰਹਮ ਗਿਆਨ ਖੋਜ ਕੇਂਦਰ ਖੋਲ੍ਹੇ ਜਾ ਰਹੇ ਆ, ਕਿ ਸੱਚਮੁੱਚ ਬ੍ਰਹਮ ਗਿਆਨ ਖੋਜ ਕੇਂਦਰਾਂ ਦੇ ਵਿੱਚ ਬੰਦਾ ਬ੍ਰਹਮ ਗਿਆਨੀ ਬਣ ਸਕਦਾ ਆ?
ਵੇਖੋ ਜੀ, ਗੁਰਬਾਣੀ, ਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਾਨੂੰ ਕਹਿੰਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਬ੍ਰਹਮ ਗਿਆਨੀ ਅਨਾਥ ਕਾ ਨਾਥ, ਜਿਹੜਾ ਅਨਾਥਾਂ ਨੂੰ ਪਾਲਣ ਵਾਲਾ ਹੋਵੇ ਉਹਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਭਾਵ ਸਾਰੇ ਸੰਸਾਰ ਨੂੰ ਬ੍ਰਹਮ ਗਿਆਨੀ ਦੀ ਦ੍ਰਿਸ਼ਟ ਸਮਾਨ ਹੋਇਆ ਕਰਦੀ ਹੈ, ਸਮਾਂਤਰ ਹੋਇਆ ਕਰਦੀ। ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਵਿੱਚ ਅੰਤਰ ਨਹੀਂ ਹੋਇਆ ਕਰਦਾ।
ਜਿਹੜੇ ਡਿਗਰੀਆਂ ਲੈ ਕੇ ਬਣੇ ਹੋਏ ਬ੍ਰਹਮ ਗਿਆਨੀ ਨੇ, ਕਿ ਉਹਨਾਂ ਦੀ ਦ੍ਰਿਸ਼ਟੀ ਦੇ ਵਿੱਚ ਊਚ ਨੀਚ, ਜਾਤ ਪਾਤ, ਰੂਪ ਰੇਖ, ਰੰਗ, ਕਾਮ ਕ੍ਰੋਧ, ਲੋਭ ਮੋਹ, ਅਹੰਕਾਰ, ਇਹਨਾਂ ਦਾ ਨਾਸ਼ ਹੋਇਆ? ਜੇ ਨਹੀਂ ਹੋਇਆ ਫਿਰ ਬ੍ਰਹਮ ਗਿਆਨੀ ਨਹੀਂ, ਉਹਨਾਂ ਪਰਮਾਤਮਾ ਨੂੰ ਜਾਣਿਆ ਨਹੀਂ। ਡਿਗਰੀ ਤੁਸੀਂ ਸਾਨੂੰ ਦੇ ਦਿਓ ਜਾਂ ਅਸੀਂ ਤੁਹਾਨੂੰ ਦੇ ਦਈਏ, ਗਿਆਨ ਦੀ ਪ੍ਰਾਪਤੀ ਹੋਈ ਕਿ ਨਹੀਂ ਹੋਈ, ਉਸ ਗਿਆਨ ਦੇ ਨਾਲ ਸਾਡਾ ਜੀਵਨ ਬਦਲਿਆ ਕਿ ਨਹੀਂ ਬਦਲਿਆ, ਗੱਲ ਇੱਥੇ ਖੜੀ ਹੈ।
ਕੀ ਇਦਾਂ ਬ੍ਰਹਮ ਗਿਆਨ ਖੋਜ ਕੇਂਦਰ ਖੋਲ ਕੇ ਜਿਹੜੀਆਂ ਬ੍ਰਹਮ ਗਿਆਨੀ ਦੀਆਂ ਡਿਗਰੀਆਂ ਉਹ ਵੰਡੀਆਂ ਨਹੀਂ ਜਾ ਸਕਦੀਆਂ?
ਵੇਖੋ ਜੀ, ਡਿਗਰੀਆਂ ਵੰਡਣ ਨੂੰ ਤਾਂ ਤੁਸੀਂ ਚਾਹੇ ਪਰਮਾਤਮਾ ਦਾ ਸਰੂਪ ਕਹਿ ਕੇ ਵੰਡ ਦਿਓ ਕਿਸੇ ਨੂੰ, ਪਰ ਹੋ ਨਹੀਂ ਸਕਦਾ। ਹੋਣ ਦੇ ਲਈ ਗੁਣ ਵੀ ਤਾਂ ਹੋਵਣਗੇ ਨਾ। ਜੇ ਬ੍ਰਹਮ ਗਿਆਨੀ ਹੈ, ਮੰਨ ਲਓ ਬ੍ਰਹਮ ਗਿਆਨੀ ਹੈ, ਉਸ ਦੀ ਦ੍ਰਿਸ਼ਟੀ ਸਮਾਨ ਹੈ। ਦ੍ਰਿਸ਼ਟ ਸਮਾਨ ਕਿਹਨੂੰ ਕਿਹਾ ਹੈ? ਉਸ ਦੀ ਦ੍ਰਿਸ਼ਟੀ ਦੇ ਵਿੱਚ ਜਾਤ ਪਾਤ ਨਹੀਂ ਹੋਇਆ ਕਰਦੀ, ਉਸ ਦੀ ਦ੍ਰਿਸ਼ਟੀ ਦੇ ਵਿੱਚ ਊਚ ਨੀਚ ਨਹੀਂ ਹੋਇਆ ਕਰਦੀ, ਉਸ ਦੀ ਦ੍ਰਿਸ਼ਟੀ ਇੱਕ ਸਮਾਨ ਹੈ। ਯਾਦ ਰੱਖਿਓ, ਇੱਥੋਂ ਤੱਕ ਇੱਕ ਸਮਾਨ ਹੈ। ਜਿਵੇਂ ਭਾਈ ਕਨ੍ਹਈਆ ਜੀ ਕਹਿੰਦੇ ਨੇ, ਗੁਰੂ ਸਾਹਿਬ ਜੀ ਸਮਕਸ਼ ਜਦੋਂ ਗਏ ਤੇ ਉਹਨਾਂ ਕੀ ਕਿਹਾ? ਉਹਨਾਂ ਕਿਹਾ, ਮੈਨੂੰ ਕੋਈ ਮੁਗਲ ਨਜ਼ਰ ਨਹੀਂ ਆਉਂਦਾ, ਮੈਂ ਜਿੱਧਰ ਵੀ ਵੇਖਦਾ ਪਿਆ ਮੈਨੂੰ ਤਾਂ ਪਾਤਸ਼ਾਹ ਤੁਸੀਂ ਨਜ਼ਰ ਆਉਂਦੇ ਹੋ।
ਕਿ ਜਿਹੜੇ ਲੋਕ ਬ੍ਰਹਮ ਗਿਆਨ ਖੋਜ ਕੇਂਦਰ ਚਲਾ ਰਹੇ ਉਹਨਾਂ ਦੀ ਨਜ਼ਰ ਦੇ ਵਿੱਚ ਕੋਈ ਜਾਤ ਪਾਤ ਜਾਂ ਊਚ ਨੀਚ ਹੈਗੀ ਹੈ? ਮਾਨਤਾ ਦਿੰਦੇ ਹੋ ਇਸ ਗੱਲ ਨੂੰ?
ਵੇਖੋ ਜੀ, ਆਪਾਂ ਇਸ ਗੱਲ ਨੂੰ ਜੇ ਖੁੱਲੇ ਵਿਚਾਰਾਂ ਨਾਲ ਵਿਚਾਰ ਵੀ ਲਈਏ ਤਾਂ ਇਹ ਪਰਖ ਹੋਣੀ ਚਾਹੀਦੀ ਹੈ ਨਾ। ਬਿਨਾਂ ਪਰਖੇ ਕਿਵੇਂ ਕਿਸੇ ਨੂੰ ਤੁਸੀਂ ਸੰਤ ਕਹਿ ਦਿੱਤਾ ਹੈ? ਬਿਨਾਂ ਪਰਖੇ ਕਿਵੇਂ ਤੁਸੀਂ ਕਿਸੇ ਨੂੰ ਸਾਧੂ ਕਹਿ ਦਿੱਤਾ ਹੈ ਕਿ ਉਸ ਦੇ ਵਿੱਚ ਤਿਆਗ ਦੀ ਅਵਸਥਾ ਬਣੀ ਹੈ? ਨਗਰ ਦੇ ਵਿੱਚ ਗਰੀਬੀ ਨਾਲ, ਬਿਮਾਰੀ ਦੇ ਨਾਲ ਕੋਈ ਸਿੱਖ ਮਰਦਾ ਪਿਆ ਹੋਵੇ, ਕੋਈ ਬੱਚਾ ਪੜ੍ਹਾਈ ਤੋਂ ਬਿਨਾਂ ਰੁੜਦਾ ਪਿਆ ਹੋਵੇ, ਉਹ ਨਜ਼ਰ ਨਹੀਂ ਆਉਂਦੇ ਕਿਸੇ ਨੂੰ। ਆਪਣੀਆਂ ਕਾਰਾਂ ਨਜ਼ਰ ਆਉਂਦੀਆਂ ਨੇ, ਆਪਣੇ ਮਹਿਲ ਨਜ਼ਰ ਆਉਂਦੇ ਨੇ, ਬੜੀਆਂ ਬੜੀਆਂ ਇਮਾਰਤਾਂ ਨਜ਼ਰ ਆਉਂਦੀਆਂ ਨੇ। ਗਰੀਬੀ ਦੀ ਦੁਰਦਸ਼ਾ ਜਿਨ੍ਹਾਂ ਦੀ ਅੱਜ ਵਰਤਦੀ ਪਈ ਹੈ ਲੋਕਾਂ ਦੇ ਉੱਤੇ, ਉਹ ਨਜ਼ਰ ਨਹੀਂ ਆਉਂਦੇ। ਸਾਡੇ ਆਪ ਦੇ ਪਾਠੀ ਸਿੰਘ ਜਿਹੜੇ ਉਹ ਦਵਾਈ ਤੋਂ ਮਰ ਜਾਂਦੇ ਨੇ, ਕਿ ਉੱਥੇ ਬ੍ਰਹਮ ਗਿਆਨੀਆਂ ਨੂੰ, ਉੱਥੇ ਐਡੇ ਐਡੇ ਪ੍ਰਮਾਤਮਾ ਦੇ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਿਸ਼ਲੇਸ਼ਣ ਕਰਦੇ ਹੋ ਤਾਂ ਤੁਹਾਡੀ ਨਜ਼ਰ ਦੇ ਵਿੱਚ ਅਜੇ ਤੱਕ ਤੁਸੀਂ ਕੀ ਮਹਿਸੂਸ ਕੀਤਾ ਕਿ ਜਿਹੜੀ ਗੁਰਬਾਣੀ ਬ੍ਰਹਮ ਗਿਆਨੀ ਦੀ ਗੱਲ ਕਰਦੀ ਹੈ, ਅਸਲ ਦੇ ਵਿੱਚ ਬ੍ਰਹਮ ਗਿਆਨੀ ਹੈ ਕੌਣ ਹੈ, ਕਿੰਨੀ ਉਹਦੇ ਕੋਲੇ ਕੈਪੇਬਿਲਿਟੀ ਹੋਣੀ ਲਾਜ਼ਮੀ ਆ?
ਅੱਜ ਦੇ ਸਮੇਂ ਦੇ ਵਿੱਚ ਤਾਂ ਤੁਸੀਂ ਜੇ ਕਹੋ ਕਿ ਬ੍ਰਹਮ ਗਿਆਨੀ ਕੋਈ ਵੀ ਨਹੀਂ ਹੋ ਸਕਦਾ। ਕਲਯੁਗ ਦੇ ਵਿੱਚ ਬ੍ਰਹਮ ਗਿਆਨੀ ਨਹੀਂ ਹੋ ਸਕਦਾ। ਉਹ ਤਾਂ ਇੱਕੋ ਪਰਮਾਤਮਾ ਹੀ ਹੈ ਜਿਹੜਾ ਸਾਰਿਆਂ ਨੂੰ ਪਾਲ ਸਕਦਾ ਹੈ, ਜਿਹੜਾ ਪਾਪੀ ਦੇ ਉੱਤੇ ਵੀ ਜਿਹਦੀ ਦ੍ਰਿਸ਼ਟੀ ਸਮਾਂਤਰ ਹੈ, ਜਿਹੜਾ ਪਾਪੀ ਨੂੰ ਵੀ ਭੋਜਨ ਦਿੰਦਾ ਹੈ ਤੇ ਜਿਹੜਾ ਪੁੰਨੀ ਨੂੰ ਵੀ ਦਿੰਦਾ ਹੈ, ਉਹੀ ਬ੍ਰਹਮ ਗਿਆਨੀ ਹੈ ਨਾ।
ਬ੍ਰਹਮ ਗਿਆਨੀ ਕੀ ਦ੍ਰਿਸ਼ਟ ਸਮਾਨ, ਇੱਕ ਸਮਾਨ ਹੈ ਨਾ, ਉਹ ਤਾਂ ਉਹਦੇ ਵਿੱਚ ਤਾਂ ਕੋਈ ਭੇਦ ਭਾਵ ਨਹੀਂ, ਉਹ ਤਾਂ ਸਿਰਫ ਇੱਕ ਪਰਮਾਤਮਾ ਦੀ ਦ੍ਰਿਸ਼ਟੀ ਹੋ ਸਕਦੀ ਹੈ। ਇੱਕ ਪਿਤਾ ਦੇ ਦੋ ਪੁੱਤਰ ਨੇ, ਇੱਕ ਪਾਪੀ ਇੱਕ ਪੁੰਨੀ, ਪਰ ਪਿਤਾ ਦੀ ਦ੍ਰਿਸ਼ਟੀ ਦੋਵਾਂ ਦੇ ਲਈ ਪ੍ਰੇਮ ਵਾਲੀ ਹੈ, ਸਮਾਂਤਰ ਹੈ।
ਜਿਹੜੇ ਲੋਕ ਬ੍ਰਹਮ ਗਿਆਨੀ ਦੀਆਂ ਡਿਗਰੀਆਂ ਆਮ ਲੋਕਾਂ ਨੂੰ ਵੰਡ ਰਹੇ ਆ, ਤੁਸੀਂ ਨਹੀਂ ਕਦੇ ਕੋਸ਼ਿਸ਼ ਕੀਤੀ ਕਿ ਜਿੱਦਾਂ ਤੁਸੀਂ ਚਿੱਟੇ ਕੱਪੜੇ ਪਾਉਣੇ ਹੋ, ਸੋਹਣਾ ਦਮਾਲਾ ਸਜਾਉਣੇ ਹੋ, ਤੁਸੀਂ ਨਹੀਂ ਕਦੇ ਕੋਸ਼ਿਸ਼ ਕੀਤੀ ਕਿ ਮੈਂ ਵੀ ਉਹਨਾਂ ਦੇ ਕੋਲੋਂ ਬ੍ਰਹਮ ਗਿਆਨੀ ਦੀ ਡਿਗਰੀ ਲੈ ਲਾਂ?
ਵੇਖੋ ਜੀ, ਜਦੋਂ ਅਸੀਂ ਗੁਰੂ ਦਾ ਪੱਲਾ ਪਕੜ ਲਿਆ ਨਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸਾਨੂੰ ਕਿਸੇ ਦੇਹਧਾਰੀ ਦੇ ਕੋਲੋਂ ਡਿਗਰੀ ਲੈਣ ਦੀ ਜ਼ਰੂਰਤ ਨਹੀਂ। ਸਾਨੂੰ ਤਾਂ ਸਾਡੇ ਗੁਰੂ ਨੇ ਸਭ ਕੁਝ ਦੇ ਦਿੱਤਾ, ਸਭ ਕੁਝ ਹੀ ਦੇ ਦਿੱਤਾ। ਰੱਖਿਆ ਕੀ? ਜਿਹਨੇ ਮਨੁੱਖਾ ਜਾਮਾ ਦਿੱਤਾ ਹੈ, ਜਿਸ ਵਿੱਚ ਬੈਠ ਕੇ ਅੱਜ ਅਸੀਂ ਗਿਆਨ ਚਰਚਾ ਕਰਦੇ ਪਏ ਹਾਂ, ਗਿਆਨ ਦੀ ਗੱਲ ਚੱਲਦੀ ਪਈ ਹੈ, ਹੋਰ ਅਸੀਂ ਉਹ ਤੋਂ ਕੀ ਲਈਏ? ਅਸੀਂ ਉਹ ਤੋਂ ਮੰਗੀਏ ਕੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਭ ਕੁਝ ਹੈ। ਗੱਲ ਇਹ ਹੈ ਕਿ ਤੁਸੀਂ ਕਿਸ ਦ੍ਰਿਸ਼ਟੀ ਨਾਲ ਉਹਨੂੰ ਵੇਖਦੇ ਪਏ ਜੇ। ਗੱਲ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ ਨਾ। ਜਦੋਂ ਸਾਡਾ ਗੁਰੂ ਸਾਡੇ ਕੋਲ ਹੈ, ਅਸੀਂ ਉਸ ਗੁਰੂ ਦੇ ਕੋਲੋਂ ਗਿਆਨ ਲੈਂਦੇ ਪਏ, ਅਸੀਂ ਕਿਉਂ ਕਿਸੇ ਦੇਹਧਾਰੀ ਕੋਲੋਂ ਡਿਗਰੀ ਲਈਏ? ਸਾਡਾ ਕਰਮ ਆ ਉਹਦੀ ਬੰਦਗੀ ਕਰਨਾ, ਉਹਦੀ ਸੇਵਾ ਕਰਨਾ, ਗਰੀਬਾਂ ਦੀ ਸੇਵਾ ਕਰਨਾ, ਸੰਸਾਰ ਦੀ ਸੇਵਾ ਕਰਨਾ, ਕਰਦੇ ਪਏ ਆ। ਸਾਨੂੰ ਕਿਸੇ ਡਿਗਰੀ ਦੀ ਜ਼ਰੂਰਤ ਨਹੀਂ, ਸਾਨੂੰ ਉਹਦੀ ਨਜ਼ਰ ਦੀ ਜ਼ਰੂਰਤ ਹੈ। ਸਿੱਖ ਨੂੰ ਆਪਣੇ ਗੁਰੂ ਦੀ ਨਜ਼ਰ ਦੀ ਜ਼ਰੂਰਤ ਹੋਇਆ ਕਰਦੀ, ਡਿਗਰੀਆਂ ਕਾਗਜ਼ਾਂ ਦੀ ਨਹੀਂ। ਤੇ ਕਾਗਜ਼ਾਂ ਦੇ ਨਾਲ ਕੋਈ ਸਾਧੂ, ਕੋਈ ਸੰਤ, ਕੋਈ ਬ੍ਰਹਮ ਗਿਆਨੀ ਨਹੀਂ ਹੋਇਆ ਕਰਦਾ, ਕੋਈ ਤੱਤ ਦਾ ਬੇਤਾ ਨਹੀਂ ਹੋ ਸਕਦਾ। ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੋ ਸਕਦਾ ਹੈ। ਉਹ ਚਾਹਵੇ ਤਾਂ ਤੁਹਾਨੂੰ ਬਣਾ ਸਕਦਾ ਹੈ। ਉਹ ਰੰਕ ਤੋਂ ਰਾਜਾ, ਰਾਜਿਓਂ ਰੰਕ, ਉਹ ਚੋਰ ਤੋਂ ਸਾਧ ਤੇ ਸਾਧੋਂ ਚੋਰ ਵੀ ਬਣਾ ਦੇਵੇ।
ਬਾਬਾ ਜੀ, ਇੱਕ ਤੇ ਇਹ ਵੀ ਸਵਾਲ ਆ ਜਾਂਦਾ ਕਿ ਜਦੋਂ ਬ੍ਰਹਮ ਗਿਆਨੀਆਂ ਦੀ ਗੱਲ ਚੱਲਦੀ ਹੈ ਤਾਂ ਬਹੁਤ ਸਾਰੇ ਇਦਾਂ ਦੇ ਲੋਕ ਵੀ ਹੋਏ ਹੈ ਜਿਨ੍ਹਾਂ ਦੀਆਂ ਦਾੜ੍ਹੀਆਂ ਕੱਟੀਆਂ ਹੋਈਆਂ ਨੇ, ਜਿਹੜੇ ਸਾਰੀ ਉਮਰ ਜਿਨ੍ਹਾਂ ਨੇ ਕੋਈ ਗੁਰਮਤਿ ਅਨੁਸਾਰ ਜੀਵਨ ਹੀ ਨਹੀਂ ਬਤੀਤ ਕੀਤਾ, ਤਾਂ ਉਹਨਾਂ ਦੇ ਜਾਣ ਤੋਂ ਪਿੱਛੋਂ ਉਹਨਾਂ ਦੀਆਂ ਬ੍ਰਹਮ ਗਿਆਨੀਆਂ ਕਹਿ ਕੇ, ਉਹਨਾਂ ਦੇ ਜਾਣ ਤੋਂ ਪਿੱਛੋਂ ਉਹਨਾਂ ਦੇ ਨਾਲ ਬ੍ਰਹਮ ਗਿਆਨੀ ਸ਼ਬਦ ਲਾ ਕੇ ਉਹਨਾਂ ਦੀਆਂ ਵੱਡੀਆਂ ਵੱਡੀਆਂ ਬਰਸੀਆਂ ਤੇ ਸਮਾਗਮ ਵੀ ਮਨਾਏ ਜਾਂਦੇ ਆ।
ਵੇਖੋ ਜੀ, ਸਰਵ ਪ੍ਰਥਮ ਤਾਂ ਆਪਾਂ ਇੱਕ ਗੱਲ ਕਰੀਏ, ਆਪਾਂ ਗੱਲ ਕਰਦੇ ਹਾਂ ਪਰਮਾਤਮਾ ਦੀ, ਨਿਰੰਕਾਰ ਦੀ, ਨਿਰਆਕਾਰ ਦੀ, ਜਿਸ ਨਾਲ ਸਾਡੇ ਗੁਰੂ ਨੇ ਸਾਨੂੰ ਜੋੜਿਆ। ਜੇ ਅਸੀਂ ਉਸ ਗੁਰੂ ਨਾਲ ਜੁੜੇ ਹਾਂ, ਤੁਰੇ ਹੋਏ ਉਸ ਰਸਤੇ, ਜੇ ਸਾਡੇ ਅੰਦਰ ਗਿਆਨ ਨਹੀਂ ਤਾਂ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਪੈਸਾ ਇੱਕ ਵੱਖਰਾ ਵਿਸ਼ਾ ਹੈ ਸੰਸਾਰੀ ਕਲਯੁਗ ਦੇ ਵਿੱਚ ਕਿ ਅੱਜ ਧਨਵਾਨ ਦੀ ਜਿਹੜੀ ਆ ਉਹ ਬਹੁ ਵਡਿਆਈ ਹੁੰਦੀ ਆ, ਪੈਸੇ ਵਾਲਿਆਂ ਨੂੰ ਪੂਜਿਆ ਜਾਂਦਾ ਹੈ, ਗਰੀਬ ਨੂੰ ਨਹੀਂ ਪੁੱਛਿਆ ਜਾਂਦਾ। ਦੂਸਰੀ ਗੱਲ, ਜੇ ਆਪਾਂ ਕਹੀਏ ਕਿ ਕੋਈ ਨਸ਼ਾ ਕਰਨ ਵਾਲਾ ਵਿਅਕਤੀ, ਕੋਈ ਨਸ਼ੇੜੀ ਅੱਜ ਕੋਈ ਸਾਧ ਬਣ ਕੇ ਬੈਠ ਜਾਵੇ, ਸੰਸਾਰ ਕਹੇ ਉਹਦੇ ਵਰਗਾ ਕੋਈ ਨਹੀਂ ਸੀ। ਇਹ ਸੰਸਾਰ ਦਾ ਆਪਣਾ ਦ੍ਰਿਸ਼ਟੀਕੋਣ ਆ। ਉਸਨੇ ਨਹੀਂ ਕਿਹਾ ਸੀ ਕਿ ਮੈਨੂੰ ਬ੍ਰਹਮ ਗਿਆਨੀ ਦੀ ਡਿਗਰੀ ਦਿਓ, ਉਹਨੇ ਨਹੀਂ ਕਿਹਾ ਕਿ ਮੈਨੂੰ ਸੰਤ ਦੀ ਡਿਗਰੀ ਦਿਓ, ਉਹ ਬੋਲ ਕੇ ਨਹੀਂ ਕਿਹਾ। ਉਹਨੂੰ ਦੇਣ ਵਾਲਿਆਂ ਨੇ ਦੇ ਦਿੱਤਾ। ਜਿਨ੍ਹਾਂ ਨੇ ਆਪਣੇ ਗੁਰੂ ਤੋਂ ਮੁੱਖ ਮੋੜ ਲਿਆ, ਉਹ ਕੁਝ ਵੀ ਦੇ ਸਕਦੇ ਨੇ ਕਿਸੇ ਨੂੰ, ਕਿਸੇ ਨੂੰ ਵੀ ਦੇ ਸਕਦੇ ਨੇ।
ਬ੍ਰਹਮ ਗਿਆਨੀ ਦਾ ਆਧਾਰ ਕੀ ਹੋਣਾ ਚਾਹੀਦਾ? ਕਿ ਕੀ ਮੰਨਦੇ ਹੋ ਕਿ ਜਿਹੜਾ ਬ੍ਰਹਮ ਗਿਆਨੀ ਦਾ ਆਧਾਰ ਹੈ ਉਹ ਕੀ ਗੁਰਬਾਣੀ ਹੈ, ਜਾਂ ਉਹ ਕਿਹੜੀ ਚੀਜ਼ ਮੰਨਦੇ ਹੋ ਕਿ ਉਹ ਬੰਦੇ ਦਾ ਆਧਾਰ ਹੋਵੇ ਤੇ ਤਾਂ ਉਹ ਬ੍ਰਹਮ ਗਿਆਨੀ ਦੀ ਯੁਕਤੀ ਹਾਸਲ ਕਰ ਸਕਦਾ?
ਵੇਖੋ ਜੀ, ਜਿਸ ਦਾ ਭੋਜਨ ਗਿਆਨ ਹੋਵੇ, ਜਿਸ ਦਾ ਭੋਜਨ ਗਿਆਨ ਹੋਵੇ, ਜਿਸ ਪ੍ਰਕਾਰ ਤੁਹਾਨੂੰ ਚਾਹ ਦੀ ਫਿੜਕ ਪੈਂਦੀ ਹੈ, ਮਨ ਕਰਦਾ ਹੈ ਚਾਹ ਪੀਣ ਨੂੰ, ਭੋਜਨ ਦੀ ਭੁੱਖ ਲੱਗਦੀ ਹੈ, ਜਿਸ ਦਿਨ ਤੁਹਾਨੂੰ ਨਾਮ ਦੀ ਭੁੱਖ ਲੱਗਣ ਲੱਗ ਗਈ, ਸਮਝ ਲਿਓ ਕਿ ਤੁਹਾਡੇ ਤੇ ਉਸ ਪਰਮਾਤਮਾ ਦੀ ਕਿਰਪਾ ਹੋਈ ਹੈ।
ਜਿਹੜੇ ਬੰਦੇ ਆਪਦੇ ਪਰਿਵਾਰਾਂ ਦੇ ਨਾਲੋਂ ਜਾਂ ਜਿਹੜੀਆਂ ਸਮਾਜ ਹਿੱਤ ਜ਼ਿੰਮੇਵਾਰੀਆਂ ਬਣਦੀਆਂ ਸੀ, ਉਹਨਾਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਦੂਜੇ ਪਾਸੇ ਹੋ ਗਏ ਤੇ ਦਾਅਵੇ ਕਰਨ ਲੱਗੇ ਕਿ ਅਸੀਂ ਅਸਲ ਬ੍ਰਹਮ ਗਿਆਨੀ ਅਸੀਂ ਆ, ਤਾਂ ਕੀ ਲੱਗਦਾ ਕਿ ਉਹਨਾਂ ਨੂੰ ਪ੍ਰਾਪਤੀ ਹੋ ਨਹੀਂ ਸਕੀ ਅਜੇ ਤੱਕ?
ਵੇਖੋ ਜੀ, ਪਿਤਾ, ਮਾਤਾ, ਪਤਨੀ, ਬੱਚਿਆਂ ਨੂੰ ਤਿਆਗ ਕਰਕੇ ਜੇ ਕੋਈ ਕਹੇ ਕਿ ਉਹ ਪਰਮਾਤਮਾ ਦੀ ਪ੍ਰਾਪਤੀ ਕਰ ਪਾਇਆ ਜਾਂ ਕਰ ਰਿਹਾ ਹੈ, ਸੱਚ ਜਾਣਿਓ ਜੇ ਸਰਵ ਪ੍ਰਥਮ ਤਾਂ ਇਸ ਚੀਜ਼ ਨੂੰ ਵੇਖਿਆ ਜਾਵੇ, ਉਹ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਿਆ ਹੈ। ਵਿਆਹ ਕਿਹਨੇ ਨਹੀਂ ਕਰਵਾਇਆ? ਜੇ ਆਪਾਂ ਇਸ ਸ੍ਰਿਸ਼ਟ ਦੀ ਗੱਲ ਕਰੀਏ, ਆਪਾਂ ਕਿਸੇ ਵੀ ਧਰਮ ਦੀ ਗੱਲ ਨਹੀਂ ਕਰਦੇ। ਇਹ ਸ੍ਰਿਸ਼ਟੀ ਨਰ ਤੇ ਮਾਦਾ ਦੀ ਉਤਪਤੀ ਹੈ ਨਾ। ਇੱਕ ਪਤੀ ਤੇ ਪਤਨੀ ਤੋਂ ਸੰਸਾਰ ਚੱਲਦਾ ਹੈ। ਤੇ ਜੇ ਉਹ ਪਤੀ ਉਸ ਦਿਨ ਹੀ ਆਪਣੀ ਪਤਨੀ ਤੋਂ ਭੱਜ ਜਾਂਦਾ, ਜੇ ਪਿਤਾ ਆਪਣੀ ਪਤਨੀ ਨੂੰ ਛੱਡ ਕੇ ਜਾਂਦਾ, ਤੇ ਅੱਜ ਬੱਚੇ ਕਿੱਥੋਂ ਆਉਂਦੇ? ਅੱਜ ਐਡੇ ਐਡੇ ਸੂਰਵੀਰ ਯੋਧੇ ਹੋਏ, ਕਿੱਥੋਂ ਉਹਨਾਂ ਨੇ ਜਨਮ ਲਿਆ? ਮਾਤਾ ਦੇ ਗਰਭ ਤੋਂ ਲਿਆ। ਜੇ ਪਤਨੀ ਨੂੰ ਛੱਡ ਕੇ ਪ੍ਰਮਾਤਮਾ ਮਿਲਦਾ ਹੈ, ਸੱਚ ਜਾਣਿਓ ਪਰਮਾਤਮਾ ਮਿਲਦਾ ਤੁਹਾਡੇ ਆਪਣੇ ਕਰਮਾਂ ਤੋਂ, ਆਪਣੇ ਵਿਚਾਰਾਂ ਤੋਂ। ਜਿਸ ਰਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਤੁਸੀਂ ਉਸ ਰਸਤੇ ਚੱਲੋ। ਗੁਰੂ ਕਦੇ ਨਹੀਂ ਕਹਿੰਦਾ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਦੌੜ ਜਾ। ਉਹ ਕਹਿੰਦਾ ਅਸਲ ਧਰਮ ਤੇਰਾ ਇਹੀ ਹੈ, ਪਹਿਲੋਂ ਗ੍ਰਸਤ ਦੇ ਵਿੱਚ ਇਹਨਾਂ ਦੀ ਪਾਲਣ ਪੋਸ਼ਣ ਕਰ, ਇਹਨਾਂ ਨੂੰ ਤਿਆਗ ਨਾ। ਸਰਵ ਪ੍ਰਥਮ ਪਹਿਲੋਂ ਇਹਨਾਂ ਦੀ ਸੁਣ। ਆਪਾਂ ਗੱਲ ਕਰ ਲਈਏ, ਥੋੜਾ ਪਿੱਛੇ ਚਲੇ ਜਾਈਏ, ਇੱਕ ਛੋਟਾ ਜਿਹਾ ਆਪਾਂ ਕਿੱਸਾ, ਇੱਕ ਵਰਤਾਰਾ ਛੋਟਾ ਜਿਹਾ ਆਪਾਂ ਗੱਲ ਕਰਾਂਗੇ। ਆਪਾਂ ਗੱਲ ਕੀਤੀ ਕਿ ਕੀ ਪਰਿਵਾਰ ਨੂੰ ਤਿਆਗਣਾ ਚਾਹੀਦਾ ਹੈ। ਦੱਸੋ ਮੈਨੂੰ, ਪਰਿਵਾਰ ਤਿਆਗਿਆ ਕਿਹਨੇ ਹੈ? ਜਿਨ੍ਹਾਂ ਨੂੰ ਅੱਜ ਸਨਾਤਨੀ ਪੂਜਦੇ, ਕਿ ਉਹਨਾਂ ਪਰਿਵਾਰ ਤਿਆਗਿਆ? ਨਹੀਂ। ਜਿਨ੍ਹਾਂ ਨੂੰ ਅੱਜ ਅਸੀਂ ਆਪਣਾ ਸਰਵਸ਼੍ਰੇਸ਼ਠ ਮੰਨਦੇ ਹਾਂ, ਕਿ ਉਹਨਾਂ ਪਰਿਵਾਰ ਤਿਆਗਿਆ? ਨਹੀਂ। ਉਹ ਪਰਿਵਾਰ ਦੇ ਵਿੱਚ ਰਹੇ ਨੇ, ਉਹਨਾਂ ਪਰਿਵਾਰ ਦੇ ਨਾਲ ਵਿਚਰਨ ਕੀਤਾ ਹੈ ਤੇ ਸਾਨੂੰ ਜਾਚ ਦੱਸੀ ਕਿ ਇਹ ਅਕਾਲ ਪੁਰਖ ਦੀ ਰਚਨਾ ਹੈ, ਉਸ ਰਚਨਾ ਦੇ ਵਿੱਚੋਂ ਉਹਦਾ ਬਾਗੀ ਨਾ ਹੋ। ਪਤੀ ਪਤਨੀ, ਨਰ ਮਾਦਾ ਪਰਮਾਤਮਾ ਦੀ ਉਤਪਤੀ, ਅਕਾਲ ਪੁਰਖ ਦੀ ਉਤਪਤੀ ਹੈ, ਇਹ ਮਨੁੱਖ ਦੀ ਉਤਪਤੀ ਨਹੀਂ। ਜੇ ਅਸੀਂ ਕਹੀਏ ਕਿ ਅਸੀਂ ਇਹ ਤੋਂ ਵੱਖਰੇ ਹੋ ਕੇ, ਸੱਚ ਜਾਣਿਓ ਜੇ, ਜਿਹੜਾ ਮਨੁੱਖ ਅੱਜ ਆਪਣੇ ਧਰਮ ਤੋਂ ਵੱਖਰਾ ਹੁੰਦਾ ਹੈ, ਚਾਹੇ ਪਿਤਰ ਧਰਮ ਹੋਵੇ, ਚਾਹੇ ਮਾਤਰ ਧਰਮ ਹੈ, ਚਾਹੇ ਪਤਨੀ ਧਰਮ, ਚਾਹੇ ਆਪਣੇ ਬੱਚਿਆਂ ਨੂੰ ਛੱਡ ਕੇ ਪਰਮਾਤਮਾ ਨੂੰ ਪਾਉਣਾ ਚਾਹੁੰਦਾ, ਉਸ ਮਨੁੱਖ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਉਹਨੇ ਤਾਂ ਸ਼ੁਰੂਆਤ ਦੇ ਵਿੱਚ ਹੀ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਤਿਆਗ ਦਿੱਤਾ ਹੈ।
ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਮੰਨੀ ਨਹੀਂ, ਤੁਹਾਡੀ ਨਜ਼ਰ ਦੇ ਵਿੱਚ ਲੱਗਦਾ ਕਿ ਉਹ ਬ੍ਰਹਮ ਗਿਆਨੀ ਹੋ ਸਕਦਾ ਹੈ?
ਕਦੇ ਵੀ ਨਹੀਂ। ਜਿਹੜਾ ਆਪਣੇ ਗੁਰੂ ਦਾ ਨਹੀਂ, ਉਹ ਕਿਹੜੇ ਬੰਨਿਓਂ ਗਿਆਨੀ ਹੋ ਸਕਦਾ ਹੈ? ਉਹ ਕਿਹੜੇ ਬੰਨਿਓਂ ਸੰਸਾਰ ਨੂੰ ਗਿਆਨ ਦੇਣ ਵਾਲਾ ਹੋ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਸਤੇ ਤੇ ਚੱਲਦਾ ਹੋਇਆ ਤਾਂ ਅਸੀਂ ਕਹਿ ਲਈਏ, ਲੱਖ ਲੱਖ ਵਾਰ ਨਮਸਕਾਰ ਵੀ ਕਰਾਂਗੇ ਕਿ ਇਸ ਮਨੁੱਖ ਦੇ ਅੰਦਰ ਮਨੁੱਖੀ ਗੁਣ ਨੇ। ਸੱਚ ਜਾਣਿਓ, ਅੱਜ ਇਹ ਸਰੀਰ ਤਾਂ ਮੇਰਾ ਮਨੁੱਖਾਂ ਵਾਲਾ ਹੋ ਸਕਦਾ ਹੈ, ਪਰ ਇਹਦੇ ਅੰਦਰਲੇ ਜਿਹੜੇ ਵਿਚਾਰ ਕਰਮ ਨੇ ਉਹ ਮਨੁੱਖੀ ਨਹੀਂ। ਪਰਮਾਤਮਾ ਨੇ ਮੈਨੂੰ ਜਾਮਾ ਦਿੱਤਾ। ਸੱਚ ਜਾਣਿਓ, ਬੰਦਗੀ ਕਰੇ ਸੋ ਬੰਦਾ, ਬਿਨ ਬੰਦਗੀ ਬੰਦਾ ਨਾ ਹੋਏ। ਬੰਦਾ ਉਹ ਜਿਹਦੇ ਅੰਦਰ ਉਹਦੇ ਗੁਣ ਹੋਣ, ਜਿਹੜਾ ਪਰਮਾਤਮਾ ਦੇ ਰਾਹ ਚੱਲੇ, ਜਿਹੜਾ ਉਸ ਰਸਤੇ ਨਹੀਂ ਚੱਲਦਾ ਉਹਨੂੰ ਬੰਦਾ ਨਹੀਂ ਕਿਹਾ ਗਿਆ।
ਕੀ ਲੱਗਦਾ ਕਿ ਸਮੁੱਚੇ ਰੂਪ ਦੇ ਵਿੱਚ ਜਿੱਦਾਂ ਦਾ ਇਹ ਕਾਰੋਬਾਰ ਨਵਾਂ ਸ਼ੁਰੂ ਕੀਤਾ ਹੋਇਆ, ਨਿੱਤ ਦਿਹਾੜੇ ਕੋਈ ਨਾ ਕੋਈ ਇਦਾਂ ਦਾ ਨਵੀਂ ਗੱਲ ਆ ਜਿਹੜਾ ਦੇਖਣ ਨੂੰ ਸੁਣਨ ਨੂੰ ਮਿਲਦੀ ਆ, ਤਾਂ ਇਦਾਂ ਬ੍ਰਹਮ ਗਿਆਨ ਦੀਆਂ ਜਿਹੜੀਆਂ ਡਿਗਰੀਆਂ ਵੰਡਣੀਆਂ ਤੁਹਾਡੀ ਨਜ਼ਰ ਦੇ ਵਿੱਚ ਜਾਂ ਇਦਾਂ ਦਾ ਇੱਕ ਨਵਾਂ ਕਾਰੋਬਾਰ ਲੋਕਾਂ ਦੇ ਸਾਹਮਣੇ ਆ ਜਾਣਾ, ਫਿਰ ਇਸ ਚੀਜ਼ ਨੂੰ ਕੀ ਆਮ ਭੋਲੇ ਭਾਲੇ ਲੋਕਾਂ ਨੂੰ ਭਰਮਾਉਣਾ ਸਮਝਿਆ ਜਾਵੇ ਕਿ ਭਰਮਾਇਆ ਜਾ ਰਿਹਾ ਲੋਕਾਂ ਨੂੰ?
ਵੇਖੋ ਜੀ, ਜਿਸ ਨੂੰ ਗਿਆਨ ਨਹੀਂ, ਜੇ ਤੁਸੀਂ ਕਿਹਾ ਆਮ ਭੋਲਾ ਭਾਲਾ ਕੋਈ ਵਿਅਕਤੀ, ਜਦੋਂ ਆਪਾਂ ਉਸ ਨੂੰ ਵੇਖਦੇ ਹਾਂ ਸੰਸਾਰ ਦੇ ਵਿੱਚ, ਉਹਨੂੰ ਜਿੱਦਾਂ ਤੁਸੀਂ ਪਿੱਛੇ ਲਾਵੋਗੇ ਉਹਨੇ ਲੱਗ ਜਾਣਾ। ਉਹਨੇ ਰੱਬ ਨਹੀਂ ਵੇਖਿਆ, ਉਹਨੇ ਤੁਹਾਡੀਆਂ ਗੱਲਾਂ ਸੁਣੀਆਂ ਨੇ, ਤੁਹਾਡੀਆਂ ਗੱਲਾਂ ਦੇ ਪਿੱਛੇ ਤੁਸੀਂ ਲਾ ਲਵੋ, ਉਹਦੇ ਵਿੱਚ ਉਸ ਦਾ ਦੋਸ਼ ਨਹੀਂ, ਕਿਉਂਕਿ ਉਸ ਨੂੰ ਪਤਾ ਹੀ ਨਹੀਂ। ਜੇ ਪਤਾ ਹੁੰਦਾ ਉਸ ਰਸਤੇ ਜਾਂਦਾ ਹੀ ਕਿਉਂ? ਹਕੀਕਤ ਇਹ ਆ, ਜਦੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕੋਲ ਨੇ, ਆਤਮ ਪਰਮਾਤਮਾ ਦਾ ਸਵਰੂਪ ਕਹਿ ਲਈਏ, ਸੰਸਾਰ ਦਾ ਸਰਵ ਸ਼੍ਰੇਸ਼ਠ ਗਿਆਨ ਕਹਿ ਲਈਏ, ਜੋ ਗਿਆਨ ਸੰਪੂਰਨ ਸੰਸਾਰ ਦੇ ਵਿੱਚ ਇੱਕ ਇੱਕ ਮਹਾਂਪੁਰਸ਼ ਕਿਤੇ ਦਿੰਦਾ ਪਿਆ ਸੀ, ਸਾਡੇ ਗੁਰੂ ਸਾਹਿਬਾਨਾਂ ਨੇ ਉਹ ਸਾਰਾ ਗਿਆਨ ਇਕੱਤਰ ਕਰਕੇ ਸਾਨੂੰ ਕਹਿ ਦਿੱਤਾ, ਅੱਜ ਤੋਂ ਬਾਅਦ ਤੁਹਾਨੂੰ ਦੇਹਧਾਰੀ ਗੁਰੂ ਲੱਭਣ ਦੀ ਲੋੜ ਕੋਈ ਨਹੀਂ। ਗੁਰੂ ਮਾਨਿਓ ਗ੍ਰੰਥ, ਕਿ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਨੇ, ਇਹਦੇ ਤੋਂ ਗਿਆਨ ਲੈਣਾ ਹੈ ਤੇ ਇਸ ਰਸਤੇ ਚੱਲਣਾ ਹੈ। ਅੱਗੇ ਪ੍ਰਮਾਤਮਾ ਤੁਹਾਨੂੰ ਜਿੱਥੇ ਲੈ ਕੇ ਜਾਵੇਗਾ ਉਹਨੇ ਆਪੇ ਲੈ ਜਾਣਾ ਹੈ, ਚਾਹੇ ਉਹ ਬ੍ਰਹਮ ਦੀ ਅਵਸਥਾ ਤੇ ਲੈ ਜਾਵੇ ਤੇ ਚਾਹੇ ਉਹ ਤੁਹਾਨੂੰ ਜ਼ਮੀਨ ਪੱਧਰ ਤੇ ਰੱਖੇ, ਉਹ ਕਿਤੇ ਵੀ ਰੱਖੇ, ਉਹ ਉਹਦਾ ਕਰਮ ਆ, ਮੇਰਾ ਨਹੀਂ।
ਸਿੱਖਾਂ ਦੀ ਆੜ ਦੇ ਵਿੱਚ ਈਸਾਈਆਂ ਵਾਲਾ ਕੰਮ ਨਹੀਂ ਹੋ ਰਿਹਾ ਕਿ ਜਿਵੇਂ ਉਹ ਕਹਿੰਦੇ ਆ ਕਿ ਤੁਹਾਡੀ ਬਿਮਾਰੀ ਠੀਕ ਹੋ ਜੂ, ਤੁਸੀਂ ਤੰਦਰੁਸਤ ਹੋ ਜਾਓਗੇ, ਤੁਹਾਡੇ ਬੱਚੇ ਬਾਹਰ ਚਲੇ ਜਾਣਗੇ, ਤੇ ਇਦਾਂ ਹੀ ਇਹ ਕੀਤਾ ਜਾ ਰਿਹਾ ਕਿ ਤੁਸੀਂ ਜੇ ਬ੍ਰਹਮ ਗਿਆਨ ਦੀ ਅਵਸਥਾ ਦੇ ਵਿੱਚ ਚਲੇ ਜਾਂਦੇ ਹੋ, 2 ਸਾਲ ਦੀ 3 ਸਾਲ ਦੀ ਡਿਗਰੀ ਲੈ ਲੈਂਦੇ ਹੋ, ਤਾਂ ਇਸ ਤੋਂ ਬਾਅਦ ਜੋ ਵੀ ਤੁਸੀਂ ਕਹੋਗੇ ਆਮ ਲੋਕਾਂ ਨੂੰ ਮਿਲ ਜਾਇਆ ਕਰੂਗਾ। ਉਹ ਇਹ ਦੁਕਾਨਾਂ ਖੋਲ੍ਹਣ ਵਾਲਾ ਕੰਮ ਨਹੀਂ ਕੀਤਾ ਜਾ ਰਿਹਾ?
ਨਹੀਂ ਜੀ, ਐਦਾਂ ਕੁਛ ਨਹੀਂ ਮਿਲਦਾ। ਜੇ ਆਪਾਂ ਕਹੀਏ ਨਾ ਕਿ 2 ਸਾਲ ਜਪ ਕਰਕੇ ਤੇ ਆਪਾਂ ਕਹੀਏ ਕਿਸੇ ਨੂੰ ਆਪਾਂ ਡਿਗਰੀ ਦੇ ਦਿੱਤੀ ਕਿ ਜਾ ਅੱਜ ਤੋਂ ਬਾਅਦ ਤੂੰ ਜੋ ਕਹੇਗਾ ਉਹ ਹੋ ਜਾਏਗਾ, ਤੇ ਫਿਰ ਤਾਂ ਸੱਚ ਜਾਣਿਓ ਜੀ ਹੁਣ ਤੱਕ ਇਹ ਸ੍ਰਿਸ਼ਟੀ ਪਲਟ ਜਾਂਦੀ, ਇੰਨੀਆਂ ਜੰਗਾਂ ਰੁਕ ਜਾਂਦੀਆਂ, ਲੋਕ ਮਰਦੇ ਪਏ ਉਹ ਬਚ ਜਾਂਦੇ। ਸੱਚ ਜਾਣਿਓ ਸਾਡੇ ਗੁਰੂ ਨੇ ਸਾਨੂੰ ਸਿਖਾਇਆ, ਉਹ ਕਹਿੰਦਾ ਪ੍ਰਕਿਰਤੀ ਦੇ ਉਲਟ ਜਾਣਾ ਨਹੀਂ, ਚਮਤਕਾਰ ਜਿਹੜਾ ਕਰਦਾ ਉਹ ਸਿੱਖ ਨਹੀਂ।
ਅੱਜ ਆਪਾਂ ਚਮਤਕਾਰਾਂ ਦੀ ਤੁਸੀਂ ਗੱਲ ਕੀਤੀ ਨਾ ਕਿ ਤੁਸੀਂ ਚਮਤਕਾਰ ਕਰਨ ਲੱਗ ਜਾਵੋਗੇ। ਸਾਡਾ ਗੁਰੂ ਕਹਿੰਦਾ ਜਿਹੜਾ ਚਮਤਕਾਰ ਕਰੇ ਉਹ ਸਿੱਖ ਨਹੀਂ। ਭਾਣਾ ਮੰਨਣਾ ਸਿਖਾਇਆ ਨਾ ਸਾਨੂੰ ਕਿ ਜਿਹੋ ਜਿਹੇ ਵੀ ਹਾਲਾਤ ਹੋਣ, ਉਹਨਾਂ ਹਾਲਾਤਾਂ ਵਿੱਚ ਜਿਉਣਾ ਸਿੱਖ, ਚਾਹੇ ਗਰੀਬੀ ਹੋਵੇ, ਦੁੱਖ ਹੋਵੇ, ਤਕਲੀਫ ਹੋਵੇ। ਸੱਚ ਜਾਣਿਓ, ਜੇ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਹੀ ਬਹੁਤ ਵੱਡੀ ਪ੍ਰਾਪਤੀ ਸਮਝਦੇ ਹਾਂ, ਜੇ ਸਿਰਫ ਸੁੱਖ ਸਾਧਨਾਂ ਨੂੰ ਖੜੇ ਕਰਨਾ ਪ੍ਰਾਪਤੀ ਹੈ, ਸੱਚ ਜਾਣਿਓ ਤੁੱਛ ਭਰ ਚੀਜ਼ਾਂ ਨੇ, ਇਹ ਪ੍ਰਾਪਤੀ ਕੋਈ ਨਹੀਂ, ਇਹ ਸਿਰਫ ਗਵਾਉਣਾ ਹੈ, ਆਪਣਾ ਆਪ ਗਵਾਇਆ, ਹੋਰ ਕੁਝ ਵੀ ਨਹੀਂ। ਹਮ ਆਏ ਇਸ ਜੱਗ ਮੈਂ ਜੱਗ ਹਸਾ ਹਮ ਰੋਏ। ਭਗਤ ਕਬੀਰ ਨੇ ਕਿਹਾ ਨਾ, ਜਦੋਂ ਮੈਂ ਇਸ ਦੁਨੀਆ ਤੇ ਆਇਆ ਮੈਂ ਰੋਂਦਾ ਪਿਆ ਸੀ, ਦੁਨੀਆ ਹੱਸਦੀ ਪਈ ਸੀ, ਪਰ ਅੱਜ ਮੈਂ ਕਰਮ ਐਸਾ ਕਰ ਚੱਲਿਆ, ਮੈਂ ਹੱਸਦਾ ਪਿਆ, ਦੁਨੀਆ ਰੋਂਦੀ ਪਈ।
ਬਾਬਾ ਜੀ, ਤੁਸੀਂ ਚਿੱਟਾ ਲਿਬਾਸ ਤੇ ਪਾ ਲਿਆ, ਤੁਹਾਡੇ ਕੋਲੇ ਲੋਕ ਵੀ ਆਉਂਦੇ ਆ, ਸੰਗਤ ਵੀ ਆਉਂਦੀ ਹੈ, ਤੇ ਤੁਸੀਂ ਕਦੇ ਇਹ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਵੀ ਬ੍ਰਹਮ ਗਿਆਨ ਨੂੰ ਹਾਸਲ ਕਰਾਂ?
ਵੇਖੋ ਜੀ, ਤੁਸੀਂ ਗੱਲ ਕਹੀ ਸੰਗਤ ਆਉਣ ਦੀ, ਅਸੀਂ ਜਿਹੜਾ ਵੀ ਸਾਡੇ ਕੋਲ ਆਇਆ ਅਸੀਂ ਉਹਨੂੰ ਇੱਕੋ ਰਸਤਾ ਦੱਸਿਆ ਕਿ ਸਿੱਖਾ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਹੀ ਤੈਨੂੰ ਭਟਕਣ ਦੀ ਲੋੜ ਕੋਈ ਨਹੀਂ, ਉਹਦੇ ਅੱਗੇ ਸਮਕਸ਼ ਹੋ ਕੇ ਅਰਦਾਸ ਬੇਨਤੀ ਕਰਿਆ ਕਰ, ਉਸ ਗਿਆਨ ਨੂੰ ਗ੍ਰਹਿਣ ਕਰ, ਉਸ ਗਿਆਨ ਨੂੰ ਸੁਣ, ਆਪਣੇ ਵਿਚਾਰ ਰੱਖ ਤੇ ਗੁਰੂ ਤੋਂ ਸੁਣ ਕੇ ਉਸ ਰਸਤੇ ਚੱਲਣਾ ਸ਼ੁਰੂ ਕਰ ਦੇ, ਸਭ ਕੁਝ ਪ੍ਰਾਪਤ ਹੋ ਜਾਵੇਗਾ। ਸਭ ਕੁਝ ਦਾ ਭਾਵ ਸੱਚ ਜਾਣਿਓ, ਅਸੀਂ ਤਨ ਦੇ ਸੁੱਖਾਂ ਦੀ ਗੱਲ ਨਹੀਂ ਜੇ ਕੀਤੀ। ਸਭ ਕੁਝ ਨੂੰ ਕਦੇ ਤਨ ਦੇ ਸੁੱਖਾਂ ਨਾਲ ਨਾ ਜੋੜਿਓ। ਅਸੀਂ ਮਨ ਦੇ ਸੁੱਖਾਂ ਦੀ ਗੱਲ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਮਨ ਦੇ ਸੁੱਖ ਪ੍ਰਾਪਤ ਹੋਵਣਗੇ। ਗੁਰੂ ਮਨ ਦੇ ਰੋਗ ਨਾਸ਼ ਕਰਦਾ ਹੈ, ਤਨ ਤਾਂ ਮੇਰਾ ਹੈ ਹੀ ਨਾਸ਼ਵਾਨ। ਸੱਚ ਜਾਣਿਓ, ਮੇਰਾ ਤਨ ਨਾਸ਼ਵਾਨ ਆ। ਜੇ ਇਸ ਤਨ ਦੇ ਲਈ ਮੈਂ ਕਹਾਂ ਕਿ ਪਰਮਾਤਮਾ ਮੈਨੂੰ ਬਹੁਤ ਬਲ ਬਖਸ਼ੇ, ਮੈਨੂੰ ਅਮੀਰੀ ਬਖਸ਼ੇ, ਮੈਨੂੰ ਅਰੋਗਤਾ ਬਖਸ਼ੇ, ਤਾਂ ਇੱਕ ਨਾ ਇੱਕ ਦਿਨ ਇਹ ਤਨ ਨਾਸ਼ ਹੋਵੇਗਾ, ਇਹ ਧਨ ਦੌਲਤ ਸਭ ਕੁਝ ਬੜੀ ਪਿੱਛੇ ਰਹਿ ਜਾਣਾ, ਮੇਰੇ ਨਾਲ ਨਹੀਂ ਜਾਣਾ ਨਾ। ਜਦੋਂ ਆਪਾਂ ਪਰਮਾਤਮਾ ਨੂੰ ਮੰਨ ਲਿਆ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਤੇ ਤੁਰ ਪਏ, ਫਿਰ ਸਾਡੇ ਅੰਦਰ ਪਾਪ ਦੇ ਵਿਚਾਰ ਕਿਉਂ ਆਵਣ? ਫਿਰ ਅਸੀਂ ਕਿਸੇ ਨੂੰ ਕਹੀਏ ਕਿ ਆ ਭਾਈ ਤੈਨੂੰ ਮੈਂ ਵੱਖਰਾ ਬ੍ਰਹਮ ਗਿਆਨੀ ਬਣਾ ਦਿਆਂ, ਮੇਰਾ ਚੇਲਾ ਬਣ ਜਾ। ਸੱਚ ਜਾਣਿਓ ਇੱਕ ਗੱਲ ਨੂੰ, ਜਦੋਂ ਸਾਨੂੰ ਗੁਰੂ ਮਿਲ ਗਿਆ ਨਾ, ਸਾਨੂੰ ਕਿਸੇ ਦੇਹਧਾਰੀ ਦੀ ਲੋੜ ਕੋਈ ਨਹੀਂ, ਸਾਡਾ ਗੁਰੂ ਹੀ ਸਾਡੇ ਲਈ ਸਭ ਕੁਝ ਆ।
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।